ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਦਸਵੀਂ ਕਲਾਸ ਦੇ ਵਿਦਿਆਰਥੀਆਂ ਦਾ ਗੁਰਮਤਿ ਕਾਵਿ ਗੁਰੂ ਨਾਨਕ ਦੇਵ ਜੀ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚੋਂ ਪੈਰਾਗ੍ਰਾਫ ਸਾਡੇ ਕੋਲ ਆਇਆ ਵਾ, ਪੰਕਤੀਆਂ ਆਈਆਂ ਨੇ, ਉਸ ਨੂੰ ਆਪਾਂ ਐਕਸਪਲੇਨ ਕਰਾਂਗੇ, ਪੂਰਾ ਤੁਹਾਨੂੰ ਸਮਝਾਵਾਂਗੇ ਕਿ ਕੀ ਲਿਖਿਆ, ਕਿੱਦਾਂ ਇਹਦੇ ਅਰਥ ਕਰੀਦੇ ਨੇ, full explanation, reference of context ਸਭ ਕੁਝ ਦੱਸਾਂਗੇ, ਪ੍ਰਸੰਗ ਤੇ ਵਿਆਖਿਆ। ਪਵਣੁ ਗੁਰੂ ਪਾਣੀ ਪਿਤਾ। ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਦੋ ਦੋ ਪੰਕਤੀਆਂ ਦੀ ਵਿਆਖਿਆ ਕਰਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਸ਼ਬਦ ਅਰਥ ਦੇਖਦੇ ਹਾਂ। ਪਵਨ ਹੁੰਦਾ ਵਾ ਹਵਾ, ਮਹੱਤ ਹੁੰਦਾ ਵਾ ਵੱਡੀ, ਦਿਵਸ ਦਿਨ, ਦੋਏ ਦੋਵੇਂ, ਦਾਈ ਦਾਇਆ ਖਿਡਾਉਣ ਵਾਲੇ, ਸਗਲ ਕਹਿੰਦੇ ਨੇ ਸਾਰੇ ਨੂੰ, ਵਾਚੈ ਪਰਖਦਾ, ਠੀਕ ਹੈ। ਹਵਾ ਗੁਰੂ ਹੈ, ਪਾਣੀ ਪਿਤਾ ਹੈ ਅਤੇ ਵਿਸ਼ਾਲ ਧਰਤੀ ਮਾਤਾ ਹੈ। ਦਿਨ ਅਤੇ ਰਾਤ ਦੋਵੇਂ ਪਾਲਣ ਅਤੇ ਖਿਡਾਉਣ ਵਾਲੇ ਹਨ ਅਤੇ ਸਾਰਾ ਸੰਸਾਰ ਉਹਨਾਂ ਦੇ ਹੱਥ ਵਿੱਚ ਖੇਡ ਰਿਹਾ ਹੈ, ਹੱਥਾਂ ਦੇ ਵਿੱਚ ਖੇਡ ਰਿਹਾ ਹੈ। ਖੇਲੇ ਸਗਲ ਜਗਤ ਮਤਲਬ ਸਾਰਾ ਸੰਸਾਰ ਉਹਨਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਜਿਹੜੀਆਂ ਚੰਗੀਆਂ ਤੇ ਮਾੜੀਆਂ ਆਦਤਾਂ ਨੇ ਉਸ ਨੂੰ ਸਾਰਾ ਕੁਛ ਦੇਖਿਆ ਜਾ ਰਿਹਾ, ਜਿਹੜੀ ਹੈ ਕਿ ਵਾਚੈ ਮਤਲਬ ਵਾਚ ਕੀਤਾ ਜਾ ਰਿਹਾ, ਮਤਲਬ ਦੇਖਿਆ ਜਾ ਰਿਹਾ। ਧਰਮ ਰਾਜ ਅਕਾਲ ਪੁਰਖ ਦੀ ਹਜ਼ੂਰੀ ਦੇ ਵਿੱਚ ਜੀਵਾਂ ਦੇ ਕੀਤੇ ਹੋਏ ਚੰਗੇ ਅਤੇ ਮਾੜੇ ਕੰਮ ਵਿਚਾਰਦਾ ਹੈ। ਆਪੋ ਆਪਣੇ ਇਹਨਾਂ ਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜੀਵ ਅਕਾਲ ਪੁਰਖ ਦੇ ਨੇੜੇ ਅਤੇ ਦੂਰ ਹੁੰਦੇ ਨੇ। ਜੇ ਆਪਾਂ ਚੰਗੇ ਕਰਮ ਕੀਤੇ ਆ ਤਾਂ ਆਪਾਂ ਅਕਾ- ਅਕਾਲ ਪੁਰਖ ਦੇ ਨੇੜੇ ਆ, ਜੇ ਆਪਾਂ ਮਾੜੇ ਕਰਮ ਕੀਤੇ ਨੇ, ਗਲਤ ਕੰਮਾਂ ਵਿੱਚ ਧਿਆਨ ਦਿੱਤਾ, ਚੋਰੀ ਚਕਾਰੀ ਕੀਤੀ ਹੈ, ਤਾਂ ਆਪਾਂ ਆਪਾਂ ਨੂੰ ਉਹਨਾਂ ਜਿਹੜੇ ਆਪਾਂ ਕੀਤੇ ਹੋਏ ਕਰਮ ਆ ਉਹਨਾਂ ਦੇ ਸਾਨੂੰ ਜਿਹੜੇ ਮਾੜੇ ਪ੍ਰਭਾਵ ਦੇਖਣ ਨੂੰ ਮਿਲਦੇ ਆ, ਅਸੀਂ ਗੁਰੂ ਤੋਂ ਦੂਰ ਹੋ ਜਾਂਦੇ ਹਾਂ, ਠੀਕ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮੀ ਸਾਰਿਆਂ ਦੀ ਆਪੋ ਆਪਣੀ ਆ, ਕਹਿੰਦੇ ਹੁੰਦੇ ਨਾ ਜਵਾਬ ਉੱਪਰ ਜਾ ਕੇ ਦੇਣਾ, ਤਾਂ ਕਰਮ ਜਿਹੜੇ ਕਰਮ ਨੇ ਸਾਡੇ ਕੰਮ ਆ ਉਹ ਸਾਰੇ ਜਿਹੜੇ ਅਸੀਂ ਕੀਤੇ ਹੋਏ ਨੇ ਪਹਿਲਾਂ ਹੀ, ਉਸ ਉਸ ਦੇ ਕਰਕੇ ਅਸੀਂ ਗੁਰੂ ਦੇ ਨੇੜੇ ਤੇ ਗੁਰੂ ਤੋਂ ਦੂਰ ਹੁੰਦੇ ਹਾਂ। ਲਾਸਟ ਦੋ ਲਾਈਨਾਂ ਨੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੁਣ ਦੇਖੋ, ਜਿਨ੍ਹਾਂ ਨੇ ਪਰਮਾਤਮਾ ਅਕਾਲ ਪੁਰਖ ਦਾ ਨਾਮ ਸਿਮਰਿਆ ਵਾ ਉਹ ਆਪਣੀ ਮਿਹਨਤ ਸਫਲੀ ਕਰ ਗਏ ਨੇ, ਮਤਲਬ ਉਹ ਚੰਗੇ ਰਹਿ ਗਏ ਨੇ, ਉਹ ਗੁਰੂ ਦੇ ਜਿਹੜੇ ਸੱਚਖੰਡ ਚਲੇ ਗਏ ਨੇ ਗੁਰੂ ਦੇ ਨਾਲ ਨੇ, ਗੁਰੂ ਦੇ ਨੇੜੇ ਨੇ। ਅਕਾਲ ਪੁਰਖ ਦੇ ਦਰ ਤੇ ਉਹ ਉਜਲ ਮੁਖ ਵਾਲੇ ਨੇ ਅਤੇ ਹੋਰ ਵੀ ਜਿਹੜੇ ਕਈ ਜੀਵ ਨੇ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਬੰਧਨਾਂ ਤੋਂ ਆਜ਼ਾਦ ਹੋ ਗਏ ਨੇ, ਭਾਵ ਉਹਨਾਂ ਨੇ ਮੁਕਤੀ ਪ੍ਰਾਪਤ ਕਰ ਲਈ ਹੈ। ਇਹ 'ਚ ਇਹੀ ਕਿਹਾ ਗਿਆ ਕਿ ਜਿਹੜੀ ਹਵਾ ਵਾ ਉਹ ਸਾਡਾ ਗੁਰੂ ਹੈ, ਪਾਣੀ ਸਾਡਾ ਪਿਤਾ, ਧਰਤੀ ਜਿਹੜੀ ਹੈਗੀ ਆ ਸਾਡੀ ਵਿਸ਼ਾਲ ਮਾਤਾ ਵਾ। ਦਿਨ ਅਤੇ ਰਾਤ ਆ ਸਾਰੀ ਦੁਨੀਆ ਨੂੰ ਖਿਡਾ ਰਹੇ ਨੇ। ਸਾਰਿਆਂ ਦੇ ਚੰਗੇ ਅਤੇ ਮਾੜੇ ਕੰਮਾਂ ਕਾਰਨ ਉਹ ਗੁਰੂ ਦੇ ਨੇੜੇ ਤੇ ਗੁਰੂ ਤੋਂ ਦੂਰ ਨੇ। ਧਰਮਰਾਜ ਸਾਡੇ ਕੀਤੇ ਹੋਏ ਕੰਮਾਂ ਨੂੰ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਵਾਚ ਕਰ ਰਿਹਾ, ਦੇਖ ਰਿਹਾ ਵਾ, ਸਾਡੇ ਕੰਮਾਂ ਨੂੰ ਨੋਟ ਕਰ ਰਿਹਾ। ਸਾਨੂੰ ਆਪਣੀ ਕਰਮੋ ਕਰਮੀ ਜਿਹੜੀ ਹੈਗੀ ਹੈ ਉਹ ਉੱਪਰ ਜਾ ਕੇ ਭੁਗਤਣੀ ਪਵੇਗੀ। ਸੋ ਇਹੀ ਜਿਹੜਾ ਨਾਮ ਸਿਮਰਨ ਆ ਸਾਡਾ, ਇਹੀ ਸਾਨੂੰ ਸਫਲੀ ਕਰਕੇ ਜਾਵੇਗਾ। ਇਸ ਦੇ ਨਾਲ ਹੀ ਅਸੀਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਬਾਕੀ ਜਿਹੜੇ ਦੋ ਤਿੰਨ ਸ਼ਬਦ ਅਰਥ ਰਹਿੰਦੇ ਨੇ ਉਹਨਾਂ ਨੂੰ ਵੀ ਕਰ ਲੈਂਦੇ ਹਾਂ। ਮਸੱਕਤ ਹੁੰਦੀ ਹੈ ਮਿਹਨਤ, ਘਾਲ ਹੁੰਦੀ ਆ ਘਾਲ ਕੇ ਸਫਲੀ ਕਰਨੀ, ਮੁਖ ਉਜਲੇ ਹੁੰਦਾ ਉਜਲ ਮੁਖ ਵਾਲੇ, ਵਧੀਆ ਚਿਹਰੇ ਵਾਲੇ, ਕੀਤੀ ਹੁੰਦਾ ਕਈ ਜੀਵ, ਛੁੱਟੀ ਹੁੰਦਾ ਮੁਕਤੀ। ਠੀਕ ਹੈ, ਮੈਨੂੰ ਲੱਗਦਾ ਤੁਹਾਨੂੰ ਪੂਰੀ ਅੱਛੀ ਤਰੀਕੇ ਨਾਲ ਇਹ ਪੈਰਾਗ੍ਰਾਫ ਸਮਝ ਆ ਗਿਆ ਹੋਣਾ, ਬਾਣੀ ਵਿੱਚੋਂ ਜੋ ਪੰਕਤੀਆਂ ਆਈ ਨੇ ਸਮਝ ਆ ਗਈਆਂ ਹੋਣੀਆਂ ਨੇ। ਅਗਲੇ ਵੀਡੀਓ ਦੇ ਵਿੱਚ ਅਸੀਂ ਸੋ ਕਿਉ ਮੰਦਾ ਆਖੀਏ ਇਹ ਵਾਲੀ ਪੰਕਤੀਆਂ ਕਰਾਂਗੇ, ਇਹ ਵਾਲਾ ਜਿਹੜਾ ਮਹੱਲਾ ਵਾ ਇਹ ਕਰਾਂਗੇ। ਵਾਰ ਆਸਾ ਦੇ ਵਿੱਚੋਂ ਆਇਆ ਹੋਇਆ ਗੁਰੂ ਨਾਨਕ ਦੇਵ ਜੀ ਦੁਆਰਾ ਜਿਹੜਾ ਵਾ ਉਹ ਰਚਿਤ ਕੀਤਾ ਗਿਆ। ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਨਵੀਂ ਵੀਡੀਓ 'ਚ, ਧੰਨਵਾਦ।